ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਲੁਧਿਆਣਾ ਰੇਲਵੇ ਸਟੇਸ਼ਨ ਦੇ ਬਾਹਰ ਖੜੇ ਆ ਜੀ ਰਾਤ ਦੇ 9:30 ਹੋ ਗਿਆ ਜੀ ਇੱਥੇ ਇੱਕ ਵਕਤ ਦਾ ਮਾਰਿਆ ਹੋਇਆ ਬਾਪੂ ਪਿਆ ਬੰਦਾ ਪਿਆ ਵਿਚਾਰਾ ਨੰਗਾ ਹੀ ਠੰਡ ਦੀ ਪਿਆ ਇਹਦੇ ਉੱਤੇ ਕੋਈ ਰਜਾਈ ਦੇ ਕੇ ਗਿਆ ਕੋਈ ਕੰਬਲ ਦੇ ਕੇ ਗਿਆ ਚੋਰ ਕੰਬਲ ਚੱਕ ਕੇ ਭੱਜ ਜਾਂਦੇ ਰਜਾਈ ਲਾ ਕੇ ਲੈ ਜਾਂਦੇ ਆ ਇੱਕ ਬੰਦਾ ਠੰਡ 'ਚ ਮਰ ਰਿਹਾ ਇਹਦੇ ਉੱਤੋਂ ਵੀ ਰਜਾਈਆਂ ਤੇ ਕੰਬਲ ਲਾਹੇ ਜਾ ਰਹੇ ਆ। ਰਾਤ ਸਾਨੂੰ ਵੀਡੀਓ ਭੇਜੀ ਸੀ ਕਿਸੇ ਨੇ। ਵੀ ਇਹੋ ਤੇ ਸੀ ਕੰਬਲ ਦਿੱਤਾ ਤੇ ਕੰਬਲ ਚੋਰ ਚੱਕ ਕੇ ਲੈ ਗਏ। ਇੱਕ ਰਜਾਈ ਦਿੱਤੀ ਉਹ ਵੀ ਲਾ ਕੇ ਲੈ ਗਿਆ ਕੋਈ। ਕੋਈ ਠੰਡ ਦੇ ਵਿੱਚ ਇਹ ਬੰਦਾ ਦੇਖੋ ਕਿਸ ਹਾਲਤ 'ਚ ਪਿਆ। ਲੁਧਿਆਣਾ ਰੇਲਵੇ ਸਟੇਸ਼ਨ ਦੇ ਬਾਹਰ ਪਿਆ ਜੀ। ਕੱਲ ਰਾਤ ਸਾਨੂੰ ਵੀਡੀਓ ਆਈ ਸੀ ਇਹ। ਅੱਜ ਸਵੇਰੇ ਅਸੀਂ ਆਪਣੇ ਟੀਮ ਮੈਂਬਰ ਨੂੰ ਭੇਜਿਆ ਇੱਥੇ ਪਤਾ ਕਰਾਉਣ ਤੇ ਅੱਜ ਅਸੀਂ ਵੀ ਕਿਸੇ ਕਾਰਨ ਬਾਹਰ ਸੀਗੇ ਹੁਣ ਸਿੱਧਾ ਹੀ ਅਸੀਂ ਆਏ ਆਂ ਜਗਰਾਉਂ ਤੋਂ ਇੱਥੇ ਪਹੁੰਚੇ ਆਂ ਜਦੋਂ ਸਾਨੂੰ ਪਤਾ ਲੱਗਿਆ ਬਾਪੂ ਜੀ ਹਜੇ ਵੀ ਉੱਥੇ ਹੀ ਪਏ ਨੇ ਵੀ ਉਹਨਾਂ ਨੂੰ ਕਿਸੇ ਨੇ ਨਹੀਂ ਚੱਕਿਆ 108 ਐਂਬੂਲੈਂਸ ਤੇ ਵੀ ਕਾਲ ਕੀਤੀ ਉਹ ਵੀ ਦੇਖ ਕੇ ਮੁੜ ਗਏ ਇੱਥੇ ਪ੍ਰਸ਼ਾਸਨ ਖੋਦ ਇੱਥੇ ਸਾਰੇ ਪੁਲਿਸ ਕੜੀ ਹੁੰਦੀ ਹੈ ਚੌਂਕ 'ਚ ਆਪ ਉਸ ਚੌਕੀ ਆ ਸਾਹਮਣੇ ਨਾਲ ਹੀ ਆ ਥੋਲੇ ਦੇ ਨਾਲ ਹੀ ਰੇਲਵੇ ਸਟੇਸ਼ਨ ਦਾ ਗੇਟ ਆ ਮੇਨ ਆ ਤਵਨ ਹੋਟਲ ਆ ਰਾਜਪੂਤ ਹੋਟਲ ਆ ਹਾਲੀਵੁੱਡ ਹੋਟਲ ਆ ਮਤਲਬ ਕਿਤੋਂ ਦਿੱਲੀ ਨੂੰ ਬੱਸਾਂ ਚੱਲਦੀਆਂ ਔਰ ਇੱਥੇ ਇੱਕ ਵਕਤ ਦਾ ਮਾਰਿਆ ਹੋਇਆ ਬਜ਼ੁਰਗ ਪਿਆ ਪਤਾ ਨਹੀਂ ਕਿਲਾ ਵਿਛੜਿਆ ਹੋਇਆ ਹੋਊ ਕਿਵੇਂ ਆਇਆ ਹੋਊ ਇੱਥੇ ਕਰੀ ਟ੍ਰੇਨ ਚੜਨ ਲੱਗੇ ਨੂੰ ਕੋਈ ਅਟੈਕ ਆ ਗਿਆ ਕੀ ਹੋਇਆ ਇਹ ਰੱਬ ਜਾਣਦਾ ਪਰ ਕੰਬਲ ਘੱਟ ਪਤਾ ਇੱਕੋ ਕੱਢ ਥੱਲੇ ਸਟੇਚਰ ਜੀ ਬੱਬਲ ਆ ਵੀਰੇ ਇਹ ਸਾਡੀ ਟੀਮ ਦਾ ਮੈਂਬਰ ਆ ਬੱਬਲ ਇਹਦੀ ਅਸੀਂ ਡਿਊਟੀ ਲਈ ਸੀ ਥੱਲੇ ਵਾਲੂ ਲੰਬਾ ਹੈ ਇਹਦੇ ਉੱਤੇ ਬਾਪੂ ਨੂੰ ਪਾ ਲੋ ਥੋੜੇ ਹੋਰ ਖਿੱਚ ਲਾਵਦੇ ਵੱਲ ਨੂੰ ਹਾਂ ਇੱਥੇ ਗੱਲ ਬਾਬਾ बाबा ओ बाबा देखो ਵਿਚੇ ਹੀ ਲੈਟਰਨ ਵਿਚੇ ਹੀ ਵਾਸ਼ਰੂਮ ਹੋ ਰਿਹਾ ਪਹਿਲਾਂ ਉਧਰੋਂ ਕਰਕੇ ਕਰੋ ਥੋੜਾ ਪਾਓ ਪਹਿਲਾਂ ਇਹਦੇ ਤੇ ਪਰ ਇਹਨੂੰ ਕਰ ਬਸ ਇਦਾਂ ਕਰ ਲੋ ਕੀ ਇਨਸਾਨ ਦੀ ਦੁਰਦਸ਼ਾ ਹੋ ਰਹੀ ਹੈ ਜੀ ਅੱਜ ਅੱਜ ਦਾ ਇਨਸਾਨ ਦੇਖੋ ਨਰਸਈ ਕੀ ਦੁਰਦਸ਼ਾ ਹੈ ਅੱਜ ਦੇ ਇਨਸਾਨ ਦੀ ਦੇਖ ਤਾਂ ਨਹੀਂ ਜੇਬਾਂ ਵਿੱਚ ਧਾਰ ਕਾਰਡ ਜਾਂ ਕੁਛ ਹੈ ਇਹਦਾ ਟੀਣਾ ਦਿਖਾ ਮੈਨੂੰ ਮੂੰਹ ਤੇ ਸਾਫ਼ ਜੇ ਕਰ ਦੇਂਦੇ ਮੇਨੂੰ ਮੂੰਹ ਗਲਬਾ ਦਾ ਗਲਬਾ ਦਾ ਅਬੜੀ ਕੀ ਵਾਜੀ ਬੀ ਬਾਬਾ ਓ ਬਾਬਾ ਉੱਠ ਕੇ ਬੈਠੋ ਬਾਬਾ ਬਾਬਾ ਨਾਮ ਕਿਆ ਹੈ ਤੇਰਾ ਬਾਬਾ ਉੱਠ ਕੇ ਬਟਾ ਬਾਬਾ ਨਾਮ ਕਿਆ ਹੈ ਤੇਰਾ ਪਾਣੀ ਚੱਕ ਕੇ ਬੋਤਲ ਪਾਣੀ ਦੀ ਕੱਢੋ ਜੀ ਇੱਥੇ ਹਾਰ ਗੱਡੀ ਚ ਪਈ ਕੱਢੀ ਟਾਇਰ ਨਾਲ ਆ ਲਾ ਲਾ ਪਿੱਛੇ ਰੱਖ ਲਾ ਬਾਬਾ ਕਪੜਾ ਲਿਆਂ ਕੱਢ ਕੇ ਸਾਫ ਮੂੰਹ ਤੇ ਮਾਰੋ ਇੱਥੇ ਕੰਬਲ ਕੱਢ ਕੋਈ ਇੱਥੇ ਲਾ ਲੋ ਜੀ ਐਂਬੂਲੈਂਸ ਓ ਬਾਬਾ ਇਹ ਥੋੜਾ ਪਾਣੀ ਪੀਓ ਪਾਣੀ ਪੀਓ ਬਾਬਾ ਅੱਖਾਂ ਖੋਲੋ ਕੁਝ ਨਾ ਬਣੇਗਾ ਅੱਖ ਖੋਲੋ ਬਾਬਾ ਅੱਖਾਂ ਜੁੜੀਆਂ ਪਈਆਂ ਜੀ ਹੱਥ ਵੱਡੇ ਹੋਏ ਆ ਵਿਚਾਰੇ ਦੇ ਦੇਖੋ ਕੀ ਯਾਰ ਬਾਬਾ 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 ਕਿਆ ਨਾਮ ਹੈ ਨੂੰ ਵੀ ਜੁੜਿਆ ਪਿਆ ਪਾਣੀ ਪੀਂਦਾ ਹੈ ਪਾਣੀ ਤੂੰ ਬਾਪਾ ਪਾਣੀ ਪੀਓ ਪਾਣੀ ਪੀ ਲੋ ਥੋੜਾ ਪਾਣੀ ਪੀ ਲੋ ਦੇਖਿਓ ਜੀ ਜੇ ਕੋਈ ਪਹਿਚਾਨਦਾ ਬਾਪੂ ਨੂੰ ਸ਼ਰਮ ਕਰੋ ਯਾਰ ਲੋਕੋ ਦੁਨੀਆਦਾਰੀ ਚੱਲੀ ਜਾਂਦੀ ਆ ਇੱਥੋਂ ਦੀ ਕੋਈ ਦਿੱਲੀ ਨੂੰ ਤੁਰ ਆ ਜਾਂਦਾ ਕੋਈ ਕੋਲਕੱਤਾ ਨੂੰ ਕੋਈ ਬੰਬੇ ਨੂੰ ਕੋਈ ਲੱਖਾਂ ਦਾ ਕੋਈ ਕਰੋੜਾਂ ਦਾ ਪਰ ਭਰਾਵੋ ਇੱਥੇ ਕੋਈ ਨਹੀਂ ਕਿਸੇ ਦਾ ਇੱਥੇ ਸਾਡੇ ਮੁੱਖ ਮੰਤਰੀ ਸਾਹਿਬ ਵੀ ਖੜੇ ਨਹੀਂ ਹੱਥ ਜੋੜੀ ਕੋਲੇ ਪਰ ਇਹਨਾਂ ਦਾ ਕੋਈ ਨਹੀਂ ਕੋਈ ਸਿਸਟਮ ਨਹੀਂ ਕੰਮ ਕਰਦਾ ਕੋਈ ਸਮਾਜਿਕ ਜ਼ਿੰਮੇਵਾਰੀ ਨਹੀਂ ਨਿਭਾ ਰਿਆ ਕੋਈ ਇੱਕ ਬੰਦਾ ਇੱਥੇ ਪਿਆਰ ਕੱਲ ਰਾਤ ਦਾ ਸਾਨੂੰ ਕਾਲ ਆਇਆ ਹੋਇਆ ਅੱਜ ਸਵੇਰੇ ਅਸੀਂ ਬੱਬਲ ਵੀਰੇ ਨੂੰ ਇੱਥੇ ਭੇਜਿਆ ਸਾਡੀ ਟੀਮ ਦਾ ਮੈਂਬਰ ਆ ਵੀਰਾ ਕੋਸ਼ਿਸ਼ ਤਾਂ ਕਰੇ ਕੋਈ ਬੰਦਾ 108 ਤੇ ਐਂਬੂਲੈਂਸ ਤੇ ਕਾਲ ਕਰਕੇ ਐਂਬੂਲੈਂਸ ਨੂੰ ਚਕਾਉਣ ਦੀ ਐਂਬੂਲੈਂਸ ਵਾਲੇ ਆਉਂਦੇ ਆ ਦੇਖ ਕੇ ਮੁੜ ਜਾਂਦੇ ਆ ਉਹਨਾਂ ਕੋਲੇ ਪ੍ਰਬੰਧ ਹੀ ਹੈ ਨਹੀਂ ਸਿਸਟਮ ਹੀ ਹੈ ਨਹੀਂਗਾ ਇੱਥੇ ਆਪਾਂ ਨੂੰ ਕਾਲ ਕਿਹਨੇ ਕੀਤੀ ਸੀ ਵੀਰੇ ਕੋਈ ਹੈਗਾ ਬੰਦਾ ਜਿਹਨਾਂ ਨੇ ਸਾਨੂੰ ਕਾਲ ਕੀਤੀ ਸੀ ਕੋਈ ਕਰੋ ਕਾਲ ਉਹਨਾਂ ਨੂੰ ਦਵਾ ਕਰ ਦਿਓ ਤੇ ਖੇ ਵੀਡੀਓ ਦੇ ਵਿੱਚ ਉਹ ਬੰਦੇ ਦਾ ਆਦੇ ਆ ਇਹਨੂੰ 12 13 ਦਿਨ ਹੋ ਗਏ ਇੱਥੇ ਪਏ ਨੂੰ ਜਰਟ ਇੱਟੇ ਥਰਾਟ ਲੋਕ ਇੱਥੋਂ ਨਹੀਂ ਨੰਘਦੇ ਆ ਜਰ ਬਾਈਆ ਬੰਦੇ ਦੀ ਹਾਲਤ ਦੇਖੋ ਕੀ ਆ ਯਾਰ ਭਾਈ ਠੰਡ ਦੇਖੋ ਕਿੰਨੀ ਆ ਜ਼ਮੀਨ ਤੇ ਪਿਆ ਕੰਬਲ ਵੀ ਲਾ ਕੇ ਲੈ ਗਏ ਤੇ ਕੰਬਲ ਵੀ ਆ ਜੇਬ ਚ ਪੈਸੇ ਆ ਬਾਪੂ ਦੀ ਜੇਬ ਚ 30 ਰੁਪਏ ਨਿਕਲੇ ਆਏ ਨੇ ਕੋਈ ਆਧਾਰ ਕਾਰਡ ਕੁਛ ਆ ਦੇਖ ਰਗਾ ਕੋਸ਼ਿਸ਼ ਤੂੰ ਤੱਕ ਕੇ ਐਂਬੂਲੈਂਸ ਪਾਓ ਬਾਬਾ ਠੀਕ ਆ ਉਹ ਚੱਲੀ ਮੜੀ ਜੀ ਹੋਸ਼ ਆ ਚੱਲੀ ਚੱਕੋ ਵੀਰੇ ਪਾਓ ਹੱਥ ਖੜੀ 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 ਖੜਦੇ ਖੜਦੇ ਖੜਾ ਬਰਾਬਰ ਹੱਥ ਪਾਓ ਬਰਾਬਰ ਥੈਂਕ ਯੂ ਭਾਈ ਥੈਂਕ ਯੂ ਬਾਬੇ ਦੇ ਕੋਲੇ ਪੈਸੇ ਸਿੱਟੇ ਪਏ ਆ ਦੇਖੋ ਆ ਸਿੱਕੇ ਪਏ ਨੇ ਪੈਰਾਂ 'ਚ ਮਾਇਆ ਰੁਲਦੀ ਆ ਤੇ ਇਹ ਕਿੱਥੋਂ ਆਇਆ ਕਿਵੇਂ ਆਇਆ ਵਿਚਾਰਾ ਕਿਹੜਾ ਬਾਪੂ ਆ ਐਂ ਲਾ ਜੋ ਪਰ ਐਂ ਖਿੱਚ ਕੇ ਤਾਂ ਚੜਜੋ ਉੱਥੇ ਕਿੱਥੋਂ ਦਾ ਰਹਿਣ ਵਾਲਾ ਵਿਚਾਰਾ ਕਿਵੇਂ ਇੱਥੇ ਆਇਆ ਬਾਹ ਰੱਬਾ ਅਸੀਂ ਭਾਪਾ ਬੜਪਾਗੇ ਆ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਰੱਬੀ ਰੂਹਾਂ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਦਾ ਅਸੀਂ ਭਾਗਾ ਵਾਲੇ ਆ ਕਿ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਅੱਲਾ ਉਸ ਰਾਮ ਉਸ ਵਾਹਿਗੁਰੂ ਭਗਵਾਨ ਨੇ ਇਹ ਧਿਉਤੀ ਬਖਸ਼ੀ ਆ ਪੁਣੇ ਅੱਜ ਅਸੀਂ ਜਗਰਾਓ ਤੋਂ ਗਊਸ਼ਾਲਾ ਤੋਂ ਆਏ ਆ ਤੇ ਗਊ ਮਾਤਾ ਦੀ ਸੇਵਾ ਕਰਦੇ ਸੀ ਵੀਰ ਉੱਤੇ ਗੱਲਾਂ ਕਰਦੇ ਸੀ ਵੀ ਕਿੰਨੇ ਜਾਨਵਰ ਨੇ ਜਿਹੜੇ ਸੜਕਾਂ ਦੇ ਉੱਤੇ ਰੁੜ ਰਹੇ ਨੇ ਗਊਆ ਅੱਜ ਗੰਦਖਾਨੇ ਲਈ ਮਜਬੂਰ ਨੇ ਇੰਨਾ ਇਨਸਾਨ ਉਪਰਾਲਾ ਕਰਦਾ ਦੁਨੀਆ ਕਿੰਨੀ ਤਰੱਕੀ ਤੇ ਆ ਦੇਸ਼ ਸਾਡਾ ਇਹ ਕਹਿ ਰਿਹਾ ਵੀ ਇਸ ਟਾਈਮ ਦੁਨੀਆ ਦੀ ਸਭ ਤੋਂ ਵੱਡੀ ਪਾਵਰ ਬਣ ਜਾ ਰਿਹਾ ਇਨਸਾਨ ਚੰਦ ਤੇ ਮੰਗਲ ਗ੍ਰਹਿ ਤੇ ਹਰ ਥਾਂ ਤੇ ਪਹੁੰਚ ਰਿਹਾ ਪਰ ਧਰਤੀ ਤੇ ਇਨਸਾਨ ਦੀ ਹਾਲਤ ਦੇਖੋ ਕੀ ਕੀ ਕਰਨਾ ਚੰਦ ਤੇ ਜਾ ਕੇ ਕੀ ਕਰਨਾ ਮੰਗਲ ਤੇ ਜਾ ਕੇ ਭਰਾਵੋ ਧਰਤੀ ਤੇ ਸਾਡੇ ਹਾਲਾਤ ਤਾਂ ਦੇਖੋ ਕੀ ਆ ਆਹ ਜਗ੍ਹਾ ਤੇ ਬੰਦਾ ਪਿਆ ਆਹ ਜਗ੍ਹਾ ਤੇ ਇੱਥੇ ਪਿਆ ਬੰਦਾ ਦੇਖੋ ਆਹ ਜਗ੍ਹਾ ਤੇ ਆ ਪੈਸੇ ਪਏ ਸਿੱਟੇ ਕੋਈ ਦਾਨ ਨਹੀਂ ਸਿੱਕੇ ਵੀ ਸਿੱਟ ਜਾਂਦਾ ਪਰ ਜਿਹੜੀ ਉਹਨੂੰ ਲੋੜ ਆ ਆ ਚੱਕ ਕੇ ਦੇਖੀ ਇੱਥੇ ਕੀ ਆ ਹੋਰ ਆ ਬਾਥਰੂਮ ਦੇ ਨਾਲ ਵਿਚਾਰੇ ਦਾ ਭਿੱਜਿਆ ਹੋਇਆ ਕੰਬਲ ਪਿਆ ਆ ਟੋਪੀ ਪਈ ਆ ਇੱਥੇ ਹੀ ਠੰਡ ਦੇ ਵਿੱਚ ਪਿਆ ਮੌਤ ਦਾ ਇੰਤਜ਼ਾਰ ਕਰ ਰਿਹਾ ਬਾਹੂ ਬੇਨਾਮ ਉਹਦਾ ਨਾਂ ਨਹੀਂ ਪਤਾ ਉਹਦਾ ਡਰੈੱਸ ਨਹੀਂ ਪਤਾ ਉਹ ਕੌਣ ਆ ਐਦਾਂ ਹੀ ਮਰ ਜਾਣਾ ਸੀ ਜਦੋਂ ਮਰ ਜਾਣਾ ਸੀ ਉਦੋਂ ਇਹਦੀ ਬਾਡੀ ਨਹੀਂ ਇੱਥੇ ਰਹਿਣ ਦੇਣੀ ਸੀ ਕਿਸੇ ਨੇ ਜਦੋਂ ਹੀ ਗੱਡੀ ਆਉਂਦੀ ਹੈ ਮਿਊਨਿਸਪਲ ਕਾਰਪੋਰੇਸ਼ਨ ਦੀ ਜੈਡ ਬਾਡੀ ਨੂੰ ਚੱਕ ਕੇ ਲੈ ਆਇਆ ਪਰ ਕਿਉਂਦੇ ਨੂੰ ਕੋਈ ਨਹੀਂ ਚੱਕਦਾ ਭਰਾਓ ਕਿਉਂਦੇ ਨੂੰ ਕੋਈ ਨਹੀਂ ਪਹੁੰਚਦਾ ਭਰਾਓ ਸਾਡੀ ਤਾਂ ਬੇਨਤੀ ਆ ਸਾਡੇ ਸਿਸਟਮ ਨੂੰ ਚਲਾਉਣ ਵਾਲੇ ਸਾਡੀ ਇਹ ਸਰਕਾਰਾਂ ਨੂੰ ਚਲਾਉਣ ਵਾਲਿਆਂ ਨੂੰ ਵੀ ਚੰਦ ਤੇ ਪਹੁੰਚੀ ਜਾਂਦੇ ਆ ਅਸੀਂ ਪਹਿਲਾਂ ਜ਼ਮੀਨ ਤੇ ਲੱਤਾਂ ਲਾ ਲਈਏ ਅਸੀਂ ਇਹ ਸਾਡੀ ਬੇਨਤੀ ਆ ਜੇ ਬਜ਼ੁਰਗ ਨੂੰ ਜੇ ਕੋਈ ਪਹਿਚਾਣ ਦਾ ਤਾਂ ਸਾਡੇ ਨਾਲ ਸੰਪਰਕ ਕਰੋ ਤਾਂ ਜੋ ਇਹਨੂੰ ਆਪਾਂ ਇਹਦੇ ਘਰ ਤੱਕ ਪਹੁੰਚਾ ਦੋ ਅਰਦਾਸ ਕਰਿਓ ਇਹਨਾਂ ਦੀ ਜ਼ਿੰਦਗੀ ਬਾਅਦ ਵੀ ਠੀਕ ਹੋ ਜਾਣ ਆਪਣਾ ਇੱਕ ਚੰਗਾ ਜੀਵਨ ਬਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਉੱਪਰ ਤੇ ਵਾਲੀ ਮਸ਼ੀਨ ਚੱਲਦੀ ਆ ਅਸ਼ਾਗੀ